ਹੁੰਦੇ। ਹੁਣ ਸਰਕਾਰ ਕੋਈ ਚੱਲਦਾ ਆ, ਉਹਨੇ ਉਹ ਤੋਂ ਗਲਤੀਆਂ ਵੀ ਹੁੰਦੀਆਂ ਆ, ਉਹ ਤੋਂ ਚੰਗੇ ਕੰਮ ਵੀ ਹੁੰਦੇ ਆ। ਇਹ ਹੁਣ ਲੋਕਾਂ ਨੇ ਤੈਅ ਕਰਨਾ ਵੀ ਭਾਈ ਵੀ ਅਸੀਂ ਕਿਹਨੂੰ ਵੋਟ ਪਾ ਕੇ ਤੇ ਮੂਹਰੇ ਕਿਹਨੂੰ ਲੈ ਕੇ ਆਉਣਾ।
ਤੇ ਪਰ ਵਿਰੋਧੀ ਪਾਰਟੀਆਂ ਬਹੁਤ ਹਮਲਾ ਬੋਲਦੀਆਂ ਨੇ ਕਿ ਪੰਜਾਬ ਦਾ ਨਾ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈ।
ਹਾਂਜੀ, ਇਸ ਗੱਲ ਉੱਤੇ ਭਗਵੰਤ ਮਾਨ ਸਰਕਾਰ ਜਿਹੜੀ ਮੈਂ ਕਹਿੰਦਾ ਨਹੀਂ ਉਸ ਤਰੀਕੇ ਨਾਲ ਕੰਮ ਕਰ ਸਕੀ। ਨਿੱਤ ਆਏ ਦਿਨ ਕਬੱਡੀ ਦੇ ਵਿੱਚ ਦੇਖ ਲਓ, ਪਲੇਅਰਾਂ ਦਾ ਖੇਡਣਾ ਮੁਹਾਲ ਹੋਇਆ ਪਿਆ ਆ। ਪਲੇਅਰ ਜਿਹੜੇ ਆ ਅੱਗੇ ਹੁੰਦਾ ਹੁੰਦਾ ਸੀ ਪੁਲਿਸ ਵਾਲਿਆਂ ਤੋਂ ਪਰਮਿਸ਼ਨਾਂ ਲੈ ਕੇ ਖੇਡਣਾ ਹਨਾ, ਹੁਣ ਗੈਂਗਸਟਰਾਂ ਤੋਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ। ਹੁਣ ਇੱਕ ਤੋਂ ਲੈ ਲੈਂਦਾ ਅਗਲਾ, ਉਹ ਜਿਹੜਾ ਵਿਰੋਧੀ ਧੜਾ ਹੁੰਦਾ ਉਹ ਆਣ ਕੇ ਗੋਲੀਆਂ ਮਾਰ ਜਾਂਦਾ। ਇਹਨਾਂ ਚੀਜ਼ਾਂ ਉੱਤੇ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਕੰਮ ਕਰਨੇ ਚਾਹੀਦੇ, ਕਿਉਂਕਿ ਇੱਕ ਪਲੇਅਰ ਜਿਹੜਾ ਪੈਦਾ ਕਰਨ ਲਈ, ਐਡਾ ਨਾਮ ਬਣਾਉਣ ਲਈ ਬੜੀ ਮਿਹਨਤ ਹੁੰਦੀ ਹੈ। ਇੱਕ ਬੰਦੇ ਦੀ ਮਿਹਨਤ ਹੁੰਦੀ ਹੈ, ਇੱਕ ਪਰਿਵਾਰ ਦੀ ਮਿਹਨਤ ਹੁੰਦੀ ਹੈ, ਇੱਕ ਪਿੰਡ ਦੀ ਮਿਹਨਤ ਹੁੰਦੀ ਹੈ, ਇੱਕ ਇਲਾਕੇ ਦੀ ਮਿਹਨਤ ਹੁੰਦੀ ਹੈ, ਤਾਂ ਜਾ ਕੇ ਇੰਡੀਆ ਲੈਵਲ ਤੇ, ਪੰਜਾਬ ਲੈਵਲ ਤੇ ਜਾ ਕੇ ਨਾਮ ਬਣਦੇ ਆ। ਇਹਨਾਂ ਚੀਜ਼ਾਂ ਉੱਤੇ ਸਰਕਾਰ ਬਿਲਕੁਲ ਮੈਂ ਕਹਿੰਦਾ ਵੀ ਥੱਲੇ ਗਈ ਆ। ਇਹਨਾਂ ਚੀਜ਼ਾਂ ਉੱਤੇ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਕੰਮ ਕਰਨਾ ਚਾਹੀਦਾ, ਕਿਉਂਕਿ ਜਿਹੜੇ ਵਾਅਦੇ ਕੀਤੇ ਸੀਗੇ, ਅਜੇ ਸਮਾਂ ਪਿਆ ਆ ਨਾ। ਜੇ ਤੁਸੀਂ ਕੰਮ ਹੋਰ ਚੰਗੇ ਕਰੋਗੇ ਤਾਂ ਤੁਹਾਨੂੰ ਗਾਂਹ ਵੀ ਲੋਕੀ ਚੁਣ ਲੂਗੇ। ਇਹ ਤਾਂ ਤੁਹਾਡੇ ਕੰਮਾਂ ਨੇ ਆ ਨਾ। ਤੁਸੀਂ ਤਾਂ ਮੀਡੀਆ ਵਿੱਚ ਬੋਰਡ ਲਾ ਲਾ ਕੇ ਜੋ ਮਰਜ਼ੀ ਕਰੀ ਜਾਓ, ਤੁਸੀਂ ਆਪਣੀਆਂ ਐਡਾਂ ਕਰਾ ਕਰਾ ਕੇ ਜੋ ਮਰਜ਼ੀ ਕਰੀ ਜਾਓ, ਜਿੰਨਾ ਚਿਰ ਲੋਕਾਂ ਨੇ ਤੁਹਾਡੇ ਕੰਮ ਜਿਹੜੇ ਆ ਆਪਣੇ ਅੱਖੀਂ ਨਹੀਂ ਦੇਖਦੇ, ਉਹਨਾਂ ਦੇ ਪਿੰਡਾਂ ਵਿੱਚ ਨਹੀਂ ਕੰਮ ਹੁੰਦੇ, ਪੰਜਾਬ ਵਿੱਚ ਨਹੀਂ, ਓਨਾ ਚਿਰ ਤੁਹਾਡਾ ਜਿਹੜਾ ਰਿਪੋਰਟ ਕਾਰਡ ਜਿਹੜਾ ਅਸਲੀ ਲੋਕ ਫੇਰ 27 ਦੇ ਵਿੱਚ ਵੋਟਾਂ ਦੇ ਵਿੱਚ ਪਾਊਗੇ। ਹਾਂ, ਥੋੜ੍ਹੀ ਜਿਹੀ ਜਿੱਦਾਂ ਇੱਥੋਂ ਤੁਹਾਨੂੰ ਝਲਕ ਥੋੜ੍ਹੀ ਦਿਸ ਪਊਗੀ ਵੀ ਲੋਕ ਕੀ ਚਾਹੁੰਦੇ ਆ, ਪਰ ਇਸ ਵੇਲੇ ਸਾਡੇ ਦੁਆਬੇ ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਜਿਹੜੀ ਆ, ਜੋ ਅੰਦਰੋਂ ਰੁਝਾਨ ਆਏ ਆ ਬਈ ਅੱਗੇ ਚੱਲ ਰਹੀ ਆ।
ਠੀਕ ਹੈ, ਤੇ ਇੱਕ ਇਹ ਵੀ ਕਿਹਾ ਜਾਂਦਾ ਹੈ ਕਿ ਐਡਵਰਟੀਜ਼ਮੈਂਟ ਦੇ ਉੱਤੇ ਬਹੁਤ ਖਰਚਾ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਹੈ, ਤੇ ਦੂਸਰੇ ਪਾਸੇ ਜਿਵੇਂ ਭਗਵੰਤ ਮਾਨ ਜੋ ਕਹਿੰਦੇ ਨੇ ਕਿ ਜੋ ਨਰਿੰਦਰ ਮੋਦੀ ਨੇ ਦੇਸ਼ ਦੇ ਪ੍ਰਧਾਨ ਮੰਤਰੀ, ਉਹ ਹੈਲੀਕਾਪਟਰ ਦੇ ਵਿੱਚ ਕਦੀ ਕਿਤੇ ਘੁੰਮਦੇ ਨੇ, ਕਦੀ ਕਿਤੇ ਘੁੰਮਦੇ ਨੇ, ਤੇ ਅਜਿਹਾ ਹੀ ਉਹਨਾਂ ਨੂੰ ਵੀ ਹੁਣ ਲੋਕ ਕਹਿਣ ਲੱਗੇ ਨੇ ਕਿ ਇਹ ਵੀ ਹੈਲੀਕਾਪਟਰ ਦੇ ਵਿੱਚ ਕਦੀ ਕਿਤੇ ਜਾਂਦੇ ਨੇ, ਕਦੀ ਕਿਤੇ ਜਾਂਦੇ ਨੇ। ਖਰਚਾ ਬਹੁਤ ਜ਼ਿਆਦਾ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਆਪਣੀ ਐਡਵਰਟੀਜ਼ਮੈਂਟ ਦੇ ਉੱਤੇ ਜਾਂ ਫਿਰ ਘੁੰਮਣ ਫਿਰਨ ਦੇ ਉੱਤੇ।
ਇਦਾਂ ਨਾ, ਜਦੋਂ ਸਰਕਾਰ ਵਿੱਚ ਆਉਣਾ ਹੁੰਦਾ ਆ, ਉਦੋਂ ਤਾਂ ਸਾਰਿਆਂ ਦਾ ਹਿਸਾਬ ਕਿਤਾਬ ਹੋਰ ਹੁੰਦਾ ਜੀ। ਅਸੀਂ ਮੋਟਰਸਾਈਕਲਾਂ ਤੇ ਘੁੰਮਦੇ ਆ, ਅਸੀਂ ਆਮ ਲੋਕਾਂ ਵਿੱਚ ਰਹਿੰਦੇ ਆ, ਅਸੀਂ ਆਮ ਲੋਕਾਂ ਦੇ ਆ। ਪਰ ਜਦੋਂ ਕੋਈ ਵੀ ਸਰਕਾਰ ਬਣ ਜਾਂਦੀ ਆ, ਮੁੱਖ ਮੰਤਰੀ ਕੋਈ ਬਣ ਜਾਂਦਾ ਆ, ਉਹਦੇ ਫਿਰ ਜਿਹੜੇ ਹਾਵ ਭਾਵ ਆ ਉਹ ਬਦਲ ਜਾਂਦੇ ਆ। ਇਹ ਮੈਂ ਆਹ ਵਾਲੀ ਸਰਕਾਰ ਦੀ ਨਹੀਂ ਗੱਲ ਕਰਦਾ, ਇਹ ਪਿੱਛੇ ਨੂੰ ਵੀ ਤੁਸੀਂ ਝਾਤ ਮਾਰ ਲਓ, ਇਹ ਰੁਝਾਨ ਹੀ ਆ। ਮਤਲਬ ਜਿੱਤਣ ਲਈ ਤੁਸੀਂ ਬਹੁਤ ਕੁਝ
ਇਸ ਤਰ੍ਹਾਂ ਜੋ ਖਬਰ ਅੰਦਰੋਂ ਆ ਰਹੀ ਆ, ਜਿਹੜੇ ਸਾਡੇ ਨੀਅਰ ਐਂਡ ਡੀਅਰਸ ਆ, ਕੋਈ ਲਾਗਲੇ ਸਾਡੇ ਸਰਾਊਂਡਿੰਗ ਦੇ ਵਿੱਚ ਸਾਡੇ ਬੰਦੇ ਗਏ ਹੋਏ ਅੰਦਰ, ਉਹ ਸਾਨੂੰ ਅੰਦਰੋਂ ਖਬਰਾਂ ਦੇ ਰਹੇ ਆ। ਸੋ ਉਹਦੇ ਮੁਤਾਬਕ ਜਿਹੜੀ ਆਉਣ ਵਾਲੀ ਜਿਹੜੀ ਗੁੱਡ ਨਿਊਜ਼ ਆ, ਜਿਹੜੇ ਥਿੰਕ ਪੋਜ਼ਿਟਿਵ ਬੀ ਪੋਜ਼ਿਟਿਵ, ਉਹਦੇ ਨਾਲ ਪੋਜ਼ਿਟਿਵ ਧਾਰਨਾ ਨਾਲ ਸੋਚ ਰਹੇ ਆ ਤੇ ਉਹਨਾਂ ਦੀ ਚੰਗੀ ਖਬਰ ਦੀ ਅਸੀਂ ਉਡੀਕ ਕਰ ਰਹੇ ਆ।
ਤੇ ਜਿਵੇਂ ਇਹ ਵੋਟਾਂ ਹੋ ਰਹੀਆਂ ਨੇ ਤੇ 2027 ਦਾ ਸੈਮੀਫਾਈਨਲ ਇਹਨੂੰ ਕਿਹਾ ਜਾ ਰਿਹਾ ਹੈ ਕਿ ਜੋ ਵੀ ਉਸ ਚੋਣਾਂ ਦੇ ਵਿੱਚ ਹੋਵੇਗਾ ਉਸ ਦਾ ਕੁਝ ਕੁ ਪ੍ਰਤੀਸ਼ਤ ਇਹਦੇ 'ਚ ਨਜ਼ਰ ਆ ਜਾਏਗਾ ਕਿ ਕਿਹਦੇ ਵੱਲ ਜ਼ਿਆਦਾ ਝੁਕਾਅ ਲੋਕਾਂ ਦਾ ਹੋਇਆ ਪਿਆ ਹੈ।
ਤੁਹਾਡਾ ਸਵਾਲ ਬਹੁਤ ਵਧੀਆ ਆ।
ਤੇ ਮੈਂ ਸੌਰੀ ਟੂ ਸੇ, ਮੈਂ ਕ੍ਰਿਕਟ ਦਾ ਸਾਬਕਾ ਪਲੇਅਰ ਆ। ਮੈਂ ਆਪਣੀ ਕ੍ਰਿਕਟ ਦੀ ਮਤਲਬ ਉਦਾਹਰਨ ਦੇ ਵਿੱਚ, ਐਗਜ਼ਾਮਪਲ ਦੇ ਵਿੱਚ ਇਹਦਾ ਉੱਤਰ ਦਊਂਗਾ। ਜਦੋਂ ਵਿਰੋਧੀ ਟੀਮ ਤੋਂ ਬੰਦਾ ਹਾਰਦਾ ਆ, ਉਹ ਕਹਿੰਦਾ ਵੀ ਸਾਡੀ ਮਿਸਫੀਲਡ ਕਿੱਥੇ ਹੋਈ, ਸਾਡਾ ਵਿਕਟ ਕੀਪਰ ਮਾੜਾ ਸੀ ਜਾਂ ਸਾਡਾ ਬੋਲਰ ਮਾੜਾ ਸੀ ਜਾਂ ਸਾਡੀ ਫੀਲਡਿੰਗ ਮਾੜੀ ਸੀਗੀ ਜਾਂ ਸਾਡਾ ਬੈਟਸਮੈਨ ਮਾੜਾ ਸੀ, ਅਸੀਂ ਸਕੋਰਾਂ ਤੋਂ ਹਾਰੇ ਆ, ਕੈਚ ਛੱਡਣ ਨਾਲ ਹਾਰੇ ਆ। ਇਸੇ ਤਰ੍ਹਾਂ ਨਾਲ ਸਰਕਾਰ ਦੀਆਂ ਜਿਹੜੀਆਂ ਗਤੀਵਿਧੀਆਂ, ਐਕਟੀਵਿਟੀਜ਼ ਆ, ਉਹਦੇ 'ਚ ਸਰਕਾਰ ਕਿਹੜੇ ਮਹਿਕਮੇ ਦੇ ਵਿੱਚ ਕਿੱਥੇ ਕਿਹੜਾ ਕੰਮ ਕਰ ਰਹੀ ਆ, ਸਪੋਰਟਸ ਦੇ ਵਿੱਚ ਜਾਂ ਦਵਾਈਆਂ ਦੇ ਵਿੱਚ ਜਾਂ ਐਜੂਕੇਸ਼ਨ ਦੇ ਵਿੱਚ ਜਾਂ ਸਾਡੀ ਡਿਵੈਲਪਮੈਂਟ ਸੜਕਾਂ ਰੋਡ ਦੇ ਵਿੱਚ ਜਾਂ ਮਤਲਬ ਜਿਹੜੇ ਆ ਖੱਪ ਪੈਂਦੀ ਆ, ਲੜਾਈ ਝਗੜੇ ਹੁੰਦੇ ਆ, ਉਹਨੂੰ ਪ੍ਰਸ਼ਾਸਨਿਕ ਪ੍ਰਬੰਧਾਂ ਨੂੰ ਸੰਭਾਲਣ ਦੇ ਵਿੱਚ ਜਦੋਂ ਸਰਕਾਰ ਕਿਤੇ ਨਾ ਕਿਤੇ ਨਾਕਾਮ ਰਹਿੰਦੀ ਆ, ਤਾਂ ਲੋਕ ਆਪਣੀ ਵੋਟ ਪਾ ਕੇ ਸਰਕਾਰ ਦੇ ਪ੍ਰਤੀ ਆਪਣਾ ਰੋਸ ਜ਼ਾਹਰ ਕਰਦੇ ਆ। ਫਿਰ ਸਰਕਾਰ ਉੱਥੇ ਜਿਹੜੀਆਂ ਸਰਕਾਰ ਦੇ ਬੰਦੇ ਨੁਮਾਇੰਦੇ ਆ, ਉਹਨਾਂ ਦੇ ਜਿਹੜੇ ਇਲਾਕੇ ਦੇ ਚੌਧਰੀ ਆ, ਉਹ ਉਹਨਾਂ ਨੂੰ ਦੱਸਦੇ ਭਾਈ ਵੀ ਇੱਥੇ ਸਾਨੂੰ ਆਪਾਂ ਨੂੰ ਕੰਮ ਕਰਨ ਦੀ ਲੋੜ ਆ। ਵੀ ਉਸ ਤਰੀਕੇ ਨਾਲ ਜੇ ਸਰਕਾਰੀ ਜਿਹੜੇ ਐਮਐਲਏ ਵਗੈਰਾ ਹੈਗੇ ਆ ਜਾਂ ਸਰਕਾਰ ਮੌਕੇ ਦੀ ਆ, ਜੇ ਉਹ ਆਪਣੇ ਇਹਨਾਂ ਨੁਕਸਾਂ ਨੂੰ ਸੁਧਾਰ ਲੈਂਦੀ ਆ, ਤਾਂ 27 ਦੇ ਵਿੱਚ ਸੁਭਾਵਿਕ ਗੱਲ ਆ ਕਿ ਆਮ ਆਦਮੀ ਪਾਰਟੀ ਫਿਰ ਰਿਪੀਟ ਮਾਰੂਗੀ। ਹਾਂਜੀ, ਜੋ ਮੇਰਾ ਖਿਆਲ ਆ।
ਜੀ, ਪਰ ਇੱਥੇ ਵਿਰੋਧੀ ਧੜੇ ਅਜਿਹੇ ਨੇ ਜਿਹੜੇ ਕਹਿੰਦੇ ਨੇ ਕਿ ਇਹਨਾਂ ਨੇ ਇੱਕ ਵਾਰ ਚਾਂਸ ਮੰਗਿਆ ਸੀ, ਉਹ ਇੱਕ ਚਾਂਸ ਇਹਨਾਂ ਨੂੰ ਮਿਲ ਗਿਆ ਹੈ, ਅਗਲੀ ਵਾਰ ਲੋਕ ਇਹਨਾਂ ਨੂੰ ਸੱਤਾ 'ਚ ਨਹੀਂ ਆਉਣ ਦੇਣਗੇ।
ਇਹ ਗੱਲ ਮੇਰੀ ਅੱਖ ਅੱਖ ਤੇਰੀ ਅੱਖ ਡੇਲਾ, ਤੂੰ ਮਾਰੇ ਠੋਲੇ ਤਾਂ ਮੈਂ ਮਾਰਾਂ ਪੋਲੇ, ਤੁਹਾਡਾ ਕੁੱਤਾ ਕੁੱਤਾ ਤੇ ਸਾਡਾ ਕੁੱਤਾ ਟੋਮੀ। ਇਹ ਫੈਸਲਾ ਇਹਨਾਂ ਨੇ ਥੋੜ੍ਹਾ ਕਰਨਾ ਆ। ਹੁਣ ਮੈਂ ਥੋੜ੍ਹਾ ਜਿਹਾ ਦੱਸਣਾ ਚਾਹੂੰਗਾ, ਮੇਰੇ ਪਿਤਾ ਜੀ ਪਹਿਲਾਂ ਅਕਾਲੀ ਸੀਗੇ, ਮੈਂ ਐਜੂਕੇਟਿਡ ਆ। ਮੈਂ ਆਪਣੇ ਪਿਤਾ ਨੂੰ ਸਵਾਲ ਕੀਤਾ, ਮੈਂ ਕਿਹਾ ਤੁਸੀਂ ਮੈਨੂੰ ਪੜ੍ਹਾਇਆ ਕਾਹਤੇ? ਤੇ ਮੈਂ ਹਰ ਦੁਨੀਆ ਦਾ ਹਰ ਇੱਕ ਮਾਂ ਬਾਪ ਆਪਣੇ ਬੱਚੇ ਨੂੰ ਪੜ੍ਹਾਉਂਦਾ ਵੀ ਉਹਨੂੰ ਉਹਦੇ ਚੰਗੇ ਬੁਰੇ ਦਾ ਪਤਾ ਲੱਗ ਜਾਵੇ। ਸੋ ਜੇ ਕੋਈ ਬੰਦਾ ਮਤਲਬ ਉਸ ਤੋਂ ਬਾਅਦ ਮੈਂ 2012 ਵਿੱਚ ਆਪਣੇ ਜਿਹੜੀ ਆ ਆਮ ਆਦਮੀ ਪਾਰਟੀ ਜੁਆਇਨ ਕੀਤੀ, ਮੈਨੂੰ ਨਹੀਂ ਕੰਮ ਚੰਗਾ ਲੱਗਾ, ਮੈਂ ਹੋਰ ਪਾਸੇ ਚਲੇ ਗਿਆ। ਸੋ ਜੇ ਲੀਡਰ ਬਦਲਦੇ ਆ ਤਾਂ ਵੋਟਰ ਵੀ ਬਦਲਦੇ ਆ, ਠੀਕ ਆ। ਸੋ ਕਹਿਣ ਦਾ ਮਤਲਬ ਇਹ ਆ ਵੀ ਇਕੱਲਾ ਵੋਟਰ ਗਿਆ। ਜਿਹੜੀ ਤੁਸੀਂ ਸਵਾਲ ਕੀਤਾ, ਤੁਹਾਡੇ ਸਵਾਲ ਦਾ ਕੱਟ ਦਾ ਸਟੋਰੀ ਸ਼ਾਰਟ ਕਿ ਸਵਾਲ ਦਾ ਜਵਾਬ ਇਹ ਆ ਕਿ ਇਹਦਾ ਫੈਸਲਾ ਜਿਹੜੀ ਪਾਸਟ ਟਾਈਮ ਦੀ ਹਾਕਮ ਧਿਰ ਆ ਉਹਨਾਂ ਨੇ ਨਹੀਂ, ਵਿਰੋਧੀਆਂ ਨੇ ਨਹੀਂ ਕਰਨਾ, ਇਹ ਵੋਟਰਾਂ ਨੇ ਕਰਨਾ ਆ, ਸਰਕਾਰ ਦੇ ਕੰਮਾਂ ਨੇ ਕਰਨਾ ਆ। ਚੰਗੇ ਕੰਮ ਸਰਕਾਰ ਕਰੂਗੀ ਤੇ I think they will come back, ਉਹ ਵਾਪਸ ਆਉਣਗੇ, ਠੀਕ ਨਹੀਂ? Nobody can stop them. ਉਹਨਾਂ ਨੂੰ ਨਾ ਤੁਸੀਂ ਨਾ ਮੈਂ ਕੋਈ ਹੋਰ ਰੋਕ ਨਹੀਂ ਸਕਦਾ ਜੇ ਉਹ ਚੰਗੇ ਕੰਮ ਕਰਨਗੇ। ਇਹ ਐਥਲੈਟਿਕ ਦੀ ਦੌੜ ਆ, ਜਿਹੜੇ ਪਿੰਨੀਆਂ 'ਚ ਜਾਨ ਹੋਊਗੀ, ਸਟੈਮਨਾ ਹੋਊਗਾ ਤੇ ਉਹ ਅੱਗੇ ਆਊਗਾ। ਇੱਥੇ ਜ਼ੋਰ ਦੀ ਗੱਲ ਨਹੀਂ, ਇੱਥੇ ਕੰਮ ਦੀ ਗੱਲ ਆ, ਕੰਮ ਨੇ ਬੋਲਣਾ ਆ। ਜਿਹੜਾ ਕੰਮ ਵਧੀਆ ਕਰੂਗਾ ਉਹ he will go forward and he will win. ਇਹ ਮੇਰੇ ਖਿਆਲ ਆ।
ਜੀ ਜੀ, ਧੰਨਵਾਦ ਸਰ ਤੁਹਾਡਾ ਬਹੁਤ ਬਹੁਤ। ਤਾਂ ਸਤਿ ਸ਼੍ਰੀ ਅਕਾਲ ਸਰ, ਹੋਰ ਕੀ ਹਾਲ ਨੇ ਤੁਹਾਡੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਸਿੰਘ ਸ਼ੇਰਗਿੱਲ।
ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਹੁਣ ਮੱਲਾਂ ਮਾਰੇਗੀ?
ਬਿਲਕੁਲ, ਆਮ ਆਦਮੀ ਪਾਰਟੀ ਮੱਲਾਂ ਜ਼ਰੂਰ ਮਾਰੂਗੀ, ਕੋਈ ਆਪਣੇ ਕੰਮਾਂ ਦੇ ਹਿਸਾਬ ਨਾਲ ਮਾਰੂਗੀ। ਇਸ ਕਰਕੇ ਜੋ ਹੁਣ ਦੇ ਰੁਝਾਨ ਆ ਰਹੇ ਆ, ਆਮ ਆਦਮੀ ਦੇ ਹੱਕ 'ਚ ਆ ਰਹੇ ਆ। ਇਸ ਕਰਕੇ ਜਿੰਨੇ ਵੀ ਹੈਗੇ, ਜੇ ਕੰਮ ਕਰਾਂਗੇ ਤੇ ਲੋਕ ਸਾਡੇ ਨਾਲ ਰਹਿਣਗੇ, ਜੇ ਕੰਮ ਨਹੀਂ ਕਰਾਂਗੇ ਤੇ ਲੋਕ ਨਹੀਂ ਨਾਲ ਰਹਿਣਗੇ।
ਇੱਕ ਨਾ ਮੇਰਾ ਸਵਾਲ ਇਹ ਹੈ ਕਿ ਜਿਵੇਂ ਨਾ ਪੰਜਾਬ 'ਚ ਨਸ਼ਾ ਬਹੁਤ ਵੱਧ ਰਿਹਾ ਹੈ, ਗੁੰਡਾਗਰਦੀ ਹੋ ਰਹੀ ਹੈ, ਕਤਲ ਦੀਆਂ ਵਾਰਦਾਤਾਂ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਵੱਧ ਰਹੀਆਂ ਨੇ। ਇਸ ਮਾਮਲੇ ਸੰਬੰਧੀ ਕੁਝ ਕਹਿਣਾ ਚਾਹੋਗੇ ਤੁਸੀਂ?
ਨਸ਼ਾ ਕਿਹੜਾ ਹੁਣ ਸ਼ੁਰੂ ਹੋਇਆ? ਨਸ਼ਾ ਪਹਿਲੀਆਂ ਸਰਕਾਰਾਂ ਵੇਲੇ ਵੀ, ਜਿਹੜੇ ਬਾਰਡਰ ਉਹ ਕਦੇ ਵੀ ਬੰਦ ਨਹੀਂ ਹੋਏ। ਹੁਣ ਤਾਂ ਪੁਲਿਸ ਹੀ ਇੰਨੀ ਆ ਵੀ ਗਲੇ ਨੇ। ਉਦੋਂ ਸਿਰਫ ਪੰਜਾਬ ਦੇ ਵਿੱਚ ਇੱਕੋ ਆਈਜੀ ਹੁੰਦਾ ਸੀ, ਉਦੋਂ ਵੀ ਨਸ਼ਾ ਚੱਲਦਾ ਸੀ, ਅੱਜ ਵੀ ਨਸ਼ਾ ਚੱਲਦਾ। ਨਸ਼ਾ ਸਰਕਾਰਾਂ ਤੋਂ ਬਗੈਰ ਕੋਈ ਵੀ ਸਰਕਾਰ ਹੋਵੇ, ਕੋਈ ਬੰਦਾ ਨਹੀਂ ਕਰ ਸਕਦਾ। ਜੇ ਸਰਕਾਰ ਦਿਲੋਂ ਸਾਫ਼ ਹੋ ਜਾਵੇ ਤੇ ਨਸ਼ਾ ਜਾਂ ਮਰਜ਼ੀ ਬੰਦ ਹੋ ਜਾਵੇ, ਤੇ ਪਰ ਨਸ਼ਾ ਸਰਕਾਰ ਵੀ ਬੰਦ ਕਰਾ ਨਹੀਂ ਸਕਦੀ। ਕੋਈ ਜਿਹੜੇ ਬੰਦੇ ਮਿਲਿਓ ਆ, ਰਲਿਓ ਆ, ਉਹਨਾਂ ਨੇ ਇਹ ਕੰਮ ਕਰਨਾ ਹੀ ਆ। ਨਸ਼ਾ ਲਾ ਲਓ, ਆਪਣਾ ਪੰਜਾਬ 'ਚ ਲਾ ਲਓ, ਹਿੰਦੁਸਤਾਨ 'ਚ ਲਾ ਲਓ, ਨਸ਼ਾ ਹਿੰਦੁਸਤਾਨ ਹੋ ਕੇ ਹੀ ਬਾਹਰ ਜਾਂਦਾ, ਕੈਨੇਡਾ, ਅਮਰੀਕਾ, ਸਾਰੇ ਮੁਲਕਾਂ 'ਚ ਜਾਂਦਾ, ਇਸ ਲਈ ਜਾਂਦਾ। ਉੱਥੇ ਟੰਨਾਂ ਦੇ ਹਿਸਾਬ 'ਚ ਨਸ਼ਾ ਜਾਂਦਾ। ਉਹ ਚੈਨੇ ਲੋਕ ਆ, ਸਬਜ਼ੀਆਂ ਦੀਆਂ ਦੁਕਾਨਾਂ ਪਾਈਆਂ, ਨਸ਼ਾ ਵੇਚਦੇ ਆ, ਫੁੱਲ ਵੇਚਦੇ ਆ, ਫੁੱਲ ਕੰਮ ਕਰਦੇ ਆ। ਆਪਣੇ ਲੋਕ ਇਹਨਾਂ ਚੀਜ਼ਾਂ ਤੋਂ ਉਹ ਸਰਕਾਰਾਂ ਵੀ ਬੰਦ ਨਹੀਂ ਕਰ ਸਕੀਆਂ। ਉਹਨਾਂ ਨੇ ਉਹਨਾਂ ਦੇ ਕਾਰਡ ਬਣਾਏ, ਉਹ ਨਸ਼ੇ ਵਾਲਿਆਂ ਦੇ ਵੱਖਰੇ ਰੱਖੇ, ਉਹਨਾਂ ਨੂੰ ਸਰਕਾਰਾਂ ਦਿੰਦੀਆਂ ਵੀ। ਸਾਡੇ ਸਰਕਾਰਾਂ ਨੂੰ ਇੱਕੋ ਚਾਹੀਦਾ, ਇਹ ਨਸ਼ਾ ਜਿਹੜਾ ਬਹੁਤ ਮਾੜਾ ਵਾ, ਜਿਹੜਾ ਸਮੈਕ ਦਾ ਨਸ਼ਾ, ਇਹ ਲੋਕਾਂ ਦੇ ਬੱਚਿਆਂ ਨੂੰ ਮਾਰਦਾ। ਜਿਹੜਾ ਫੀਮ ਡੋਡੇ ਦਾ ਨਸ਼ਾ ਸੀ, ਉਹ ਲੋਕਾਂ ਨੂੰ ਕੰਮ ਕਰਨ ਦਿੰਦਾ ਸੀ, ਉਹ ਬੰਦਾ ਮਰਦਾ ਨਹੀਂ ਉਹਨਾਂ ਨਾਲ। ਜੇ ਅੱਜ ਵੀ ਇਹ ਸਰਕਾਰਾਂ, ਅੱਗੇ ਪੰਜਾਬ 'ਚ ਵੀ ਠੇਕੇ ਹੁੰਦੇ ਸੀ ਤੇ ਹੁਣ ਰਾਜਸਥਾਨ ਠੇਕੇ ਆ, ਉੱਥੇ ਹੁੰਦੇ ਆ ਕਿ ਉੱਥੇ ਕਿੰਨੇ ਨਸ਼ੇ ਵਾਲੇ ਹੋ ਗਏ ਆ। ਆਹ ਨਸ਼ਾ ਜਿਹੜਾ ਚੋਰੀ ਦਾ, ਜਿਹੜਾ ਜ਼ਿਆਦਾ ਆਪਾਂ ਸਖਤੀ ਕਰਦੇ ਨੇ, ਉੱਥੇ ਨਸ਼ਾ ਜ਼ਿਆਦਾ ਹੁੰਦਾ। ਕੋਈ ਚੋਰੀ ਕਰਦੇ ਆ ਆਪਾਂ, ਇਹ ਰੋਕਦੇ ਚੀਜ਼, ਉਹ ਜ਼ਿਆਦਾ ਹੁੰਦੀ ਆ। ਹੁਣ ਗੁਜਰਾਤ 'ਚ ਦਾਰੂ ਰੋਕਿਆ, ਉੱਥੇ ਦਾਰੂ ਵਿਕਦੀ ਸ਼ਰੇਆਮ, ਲੈ ਲਓ ਦਾਰੂ, ਟਰੱਕਾਂ ਦੇ ਟਰੱਕ ਜਾਂਦੇ ਆ, ਉੱਥੇ ਬਲੈਕ ਹੁੰਦੀ ਆ। ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਜੇ ਹੈਗਾ ਅੱਜ ਉੱਥੇ ਬੰਦ ਕੀਤਾ, ਉਹ 2 ਸਾਲ ਬਾਅਦ ਕਹਿਣਾ ਵੀ ਉਦੋਂ ਬਾਅਦ ਕਿਤੇ ਹੋਰ ਕਰੀਏ ਬੰਦ। ਇੱਦਾਂ ਕਰਨ ਵੀ ਨਸ਼ਾ ਬੰਦ ਹੋਣ ਤੇ ਨਾ ਨਹੀਂ ਹੋਣਾ। ਇਹ ਫੀਮ ਡੋਡਿਆਂ ਦਾ ਪੰਜਾਬ ਵਾਲਿਆਂ ਨੂੰ ਲਾਇਸੈਂਸ ਦੇਣ, ਰਾਜਸਥਾਨ ਵਾਲੇ ਕਰਦੇ ਕਦੇ ਉਹ ਕੰਮ ਹੀ ਕਰਦੇ ਨਾ, ਦਵਾਈਆਂ ਕਿੰਨੀ ਫੀਮ ਪੈਂਦੀ ਆ, ਫਿਰ ਉਹਨਾਂ ਚੋਂ ਬਚਾ ਕੇ ਉਹ ਬਲੈਕਰਾਂ ਨੂੰ ਵੀ ਦਿੰਦੇ ਆ, ਡੋਡੇ ਵੀ ਵੇਚਦੇ ਆ। ਇਸ ਕਰਕੇ ਅਸੀਂ ਸਰਕਾਰਾਂ ਨੂੰ ਕਹਿੰਦੇ ਆ, ਇਹ ਜਿਹੜਾ ਦੂਆ ਨਸ਼ਾ ਉਠਾਉਣਾ ਨਾ, ਤੇ ਇਹ ਫੀਮ ਡੋਡਿਆਂ ਨੂੰ ਸ਼ੁਰੂ ਕਰਨਾ ਹੀ ਪੈਣਾ, ਫੇਰ ਦੂਆ ਨਸ਼ਾ ਹਟਣਾ। ਵੀ ਉਸ ਨਸ਼ੇ ਦਾ ਬਹੁਤ ਨੁਕਸਾਨ ਵਾ। ਜਿਹੜਾ ਬੱਚਾ ਇੱਕ ਵਾਰੀ ਖਾ ਗਿਆ, ਉਹ ਮੁੜ ਕੇ ਆਪਣੇ ਨਾਲ ਘਰਦਿਆਂ ਦਾ ਰਹਿੰਦਾ ਨਾ ਕਰਦਾ ਰਹਿੰਦਾ, ਚੋਰੀਆਂ ਵੀ ਕਰਦਾ, ਸਾਰਾ ਕੁਝ ਹੀ ਕਰਦਾ। ਇਸ ਕਰਕੇ ਉਹ ਉਹਨਾਂ ਦੀ ਮਜਬੂਰੀ ਬਣ ਜਾਂਦੀ ਆ। ਇਸ ਕਰਕੇ ਉਹਨਾਂ ਤੋਂ ਬਚਣਾ ਚਾਹੀਦਾ, ਦੂਆ ਨਸ਼ਾ ਖੋਲ੍ਹ ਦੇਣਾ ਚਾਹੀਦਾ।
ਤੇ ਇੱਕ ਹੋਰ ਸਵਾਲ ਮੈਂ ਤੁਹਾਨੂੰ ਕਰਨਾ ਚਾਹੂੰਗੀ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਨੌਜਵਾਨਾਂ ਨੂੰ ਬਹੁਤ ਘੱਟ ਮਿਲ ਰਿਹਾ ਹੈ। ਆਮ ਆਦਮੀ ਪਾਰਟੀ ਨੇ ਵਾਅਦੇ ਜ਼ਰੂਰ ਕੀਤੇ ਸੀ, ਉਹ ਕਹਿੰਦੇ ਜ਼ਰੂਰ ਨੇ ਕਿ ਅਸੀਂ ਰੁਜ਼ਗਾਰ ਦਿੱਤਾ ਹੈ, ਅਸੀਂ ਨੌਕਰੀਆਂ ਦਿੱਤੀਆਂ ਹੈ, ਪਰ ਵਿਰੋਧੀ ਧਿਰ ਫਿਰ ਵੀ ਉਹਨਾਂ ਦੇ ਉੱਤੇ ਸ਼ਬਦੀ ਹਮਲੇ ਇਸ ਮਾਮਲੇ ਨੂੰ ਲੈ ਕੇ ਕਰਦੇ ਨੇ ਕਿ ਇਹ ਸਿਰਫ ਕਿਹਾ ਹੀ ਹੈ ਕਿ ਨੌਕਰੀਆਂ ਦਿੱਤੀਆਂ, ਪਰ ਕਿਸੇ ਨੂੰ ਨੌਕਰੀ ਮਿਲੀ ਨਹੀਂ ਹੈ।
ਵਿਰੋਧੀ ਧਿਰਾਂ ਜਿਹੜੀਆਂ ਹੈਗੀਆਂ, ਉਹ ਕਹਿੰਦੀਆਂ, ਹਰੇਕ ਸਰਕਾਰ ਕਹਿੰਦੀ ਹੁੰਦੀ ਆ। ਆ ਸਾਡੇ ਅੱਜ ਇਹ ਕਹਿੰਦੇ ਆ ਵਿਰੋਧੀ ਧਿਰ, ਕੱਲ੍ਹ ਪਰਸੋਂ ਇਹ ਪਹਿਲੇ ਹੋ ਸਕੇ ਸੀ, ਇਹ ਉਹਨਾਂ ਲਈ ਕਹਿੰਦੇ ਸੀ। ਇਹ ਸਰਕਾਰਾਂ ਦੂਆਂ ਦਾ ਜਿਹੜਾ ਆਪੋਜੀਸ਼ਨ ਹੁੰਦੀ ਪਾਰਟੀ, ਉਹਨਾਂ ਦਾ ਕੰਮ ਹੀ ਆ ਕਹਿਣਾ। ਸਰਕਾਰਾਂ ਕੋਈ ਨਾ ਉਹ ਕਰਦੀਆਂ, ਇਹਨਾਂ ਨੇ ਕੀ ਨਹੀਂ ਕੀਤਾ? ਕਿਹੜੀਆਂ ਸਰਕਾਰਾਂ ਨੇ ਕਦੋਂ ਪੈਸੇ ਲਿਆ ਕੇ ਨੇ ਇਹਨਾਂ ਨੇ ਨੌਕਰੀਆਂ ਦਿੱਤੀਆਂ? ਇਹ ਲੋਕਾਂ ਨੂੰ ਕੁਛ ਨਾ ਕੁਛ ਤਾਂ ਸਹੂਲਤਾਂ ਮਿਲੀਆਂ ਵਾ, ਕੁਛ ਚੰਗੇ ਕੰਮ ਕੀਤੇ ਆ, ਉਹਨਾਂ ਕੰਮਾਂ ਦਾ ਰਿਜ਼ਲਟ ਆਊਗਾ ਵਧੀਆ ਤੇ ਵਧੀਆ ਹੋਰ ਕਰਨਗੇ। ਆਹ ਸਾਲ ਇੱਕ ਰਹਿ ਗਿਆ, ਇੱਕ ਸਾਲ 'ਚ ਵਧੀਆ ਕਰ ਜਾਣਗੇ ਤਾਂ ਵਧੀਆ ਕੰਮ ਆ ਜਾਊਗਾ, ਨਹੀਂ ਕਰਨਗੇ ਤਾਂ ਨਹੀਂ। ਲੋਕਾਂ ਨੇ ਰਿਜ਼ਲਟ ਲੋਕਾਂ ਨੇ ਦੇਣਾ।
ਆਪਾਂ ਤਾਂ ਇਹਨਾਂ ਦੀ ਆਵਾਜ਼ ਹੀ ਬੁਲੰਦ ਕਰ ਸਕਦੇ ਆ। ਲੋਕਾਂ ਨੇ, ਪਬਲਿਕ ਨੇ ਵੋਟਾਂ ਪਾਉਣੀਆਂ, ਜੇ ਕੰਮ ਕਰਨਗੇ ਤਾਂ ਕਰਨਗੇ। ਹੁਣ ਇਹਨਾਂ ਨੇ ਜ਼ਮੀਨ ਅਕਵਾਇਰ ਦਾ ਕਰ ਲਿਆ ਸੀ, ਉਹ ਇਹਨਾਂ ਦੇ ਬੈਕ ਸੈੱਟ ਪਿਆ, ਉਹਨਾਂ ਨੂੰ ਮੁੜ ਕੇ ਵਾਪਸ ਲੈਣਾ ਪਿਆ। ਵਾਪਸ ਲੈਣਾ, ਜਿੰਨਾ ਲੋਕਾਂ ਨੇ ਇਹਨਾਂ ਨੂੰ ਭਗਵੰਤ ਮਾਨ ਨੂੰ ਚੰਗਾ ਕਿਹਾ ਸੀ, ਉਹਨਾਂ ਬੁਰਾ ਕਹਿਣ ਲੱਗ ਪਏ। ਕਿਸਾਨ ਖੜ ਗਏ, ਅਸੀਂ ਕਿਸਾਨਾਂ 'ਚ ਆਉਂਦੇ ਆ। ਤੇ ਇਸ ਕਰਕੇ ਅਸੀਂ ਕਹਿੰਦੇ ਆ ਜੇ ਚੰਗਾ ਕੰਮ ਕੋ ਜਿਹੜਾ ਕੰਮ ਕਰਨਾ, ਕਈ ਵਾਰੀ ਕਈ ਇਹੋ ਜਿਹੀਆਂ ਏਜੰਸੀਆਂ ਉਹ ਕੰਮ ਇਦਾਂ ਦਾ ਕਰਾ ਜਾਂਦੀਆਂ, ਚੰਗੀ ਸਰਕਾਰ ਨੂੰ ਥੱਲੇ ਲਾ ਜਾਂਦੀਆਂ। ਇਸ ਕਰਕੇ ਇਹਨਾਂ ਨੂੰ ਇਹ ਲੋਕਾਂ ਦਾ ਆਵਾਜ਼ ਦੇਖਣੀ ਚਾਹੀਦੀ ਆ ਕਿੱਦਾਂ ਲੋਕ ਹੈ। ਇਹਨੇ ਨਹਿਰੀ ਪਾਣੀ ਖਾਲੇ ਬਣਾਤੇ, ਖਾਲੇ ਵਿੱਚ ਪਲੇਟ ਚੁੱਕੋ, ਨੱਕੇ 'ਚ ਤੁਹਾਡੇ ਪਾਣੀ ਜਾਂਦਾ। ਭਗਵੰਤ ਮਾਨ ਦੀ ਬੱਲੇ ਬੱਲੇ ਹੋ ਗਈ, ਉਹ ਇਹਨਾਂ ਤੋਂ ਜਰ ਨਹੀਂ ਹੋਈ। ਇਹਨਾਂ ਨੇ ਦੂਆ ਕੰਮ ਸ਼ੁਰੂ ਕਰਤਾ, ਹੋਰ ਉਹ ਬੈਕ ਤੇ ਚਲ ਗਿਆ, ਉਹਨੇ ਵਾਪਸ ਕਾਨੂੰਨ ਲੈ ਲਿਆ, ਬਹੁਤ ਵਧੀਆ ਕੀਤਾ ਤੇ ਮੁੜ ਕੇ ਚੰਗੇ ਕੰਮ ਕਰੂਗਾ ਤੇ ਉਹ ਚੰਗਾ ਰਹੂਗਾ। ਪਰ ਜੋ ਵੀ ਕੰਮ ਦਾ ਐਲਾਨ ਕਰਨਾ ਸੋਚ ਸਮਝ ਕੇ ਕਰੇ। ਸਾਲ ਇੱਕ ਰਹਿ ਗਿਆ, ਇੱਕ ਸਾਲ ਦੇ ਵਿੱਚ ਸਾਰਾ ਸਿਹਰਾ ਮਿਲਣਾ। ਜੇ ਚੰਗੇ ਕੰਮ ਕਰ ਜੂਗਾ ਤੇ ਬੱਲੇ ਬੱਲੇ ਹੋ ਜਾਊਗੀ, ਅਗਲੀ ਵਾਰੀ ਸਰਕਾਰ ਆਊਗੀ। ਸਰਕਾਰਾਂ ਅਕਾਲੀਆਂ ਦੇ ਬੱਲੇ ਕੀ ਆ? ਕਾਂਗਰਸੀ ਆਪਸ 'ਚ ਲੜੀ ਜਾਂਦੇ ਆ, ਕਾਮਰੇਡ ਉੱਦਾਂ ਹੈ ਨਹੀਂ। ਦੱਸੋ ਕਿਹੜੀ ਸਰਕਾਰ ਆ ਜਿਹੜੀ ਆਪਣੇ ਆਪ ਦੇ ਕਹੇ ਬਈ ਹੁਣ ਤਾਂ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਈਆਂ।
ਜੀ ਸਰ, ਧੰਨਵਾਦ ਤੁਹਾਡਾ ਬਹੁਤ ਬਹੁਤ। ਹੁਣ ਗੱਲਬਾਤ ਕਰਦੇ ਹਾਂ, ਇੱਥੇ ਹੋਰ ਵੀ ਜਿਹੜੇ ਨੌਜਵਾਨ ਖੜੇ ਨੇ। ਤੇ ਸਭ ਤੋਂ ਪਹਿਲਾਂ ਤਾਂ ਸਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਡਮ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਨਾਮ?
ਮੇਰਾ ਨਾਮ ਮੈਡਮ ਮਨਿੰਦਰ ਸਿੰਘ।
ਤੁਹਾਨੂੰ ਕੀ ਲੱਗਦਾ ਹੈ ਫਿਰ ਹੁਣ ਕਿਹਨੂੰ ਜਿੱਤ ਹਾਸਲ ਹੋਵੇਗੀ?
ਮੈਡਮ, ਇਹਦੇ ਵਿੱਚ ਮੈਨੂੰ ਲੱਗਦਾ ਵੀ ਆਮ ਪਾਰਟੀ ਦੀ ਜਿੱਤ ਹੋ ਜਾਣੀ ਆ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ। ਬਲਾਕ ਸੰਮਤੀਆਂ ਦੇ ਵਿੱਚ ਆ ਆਪਣੇ ਕੋਲ ਜਿਹੜਾ ਰੁਝਾਨ ਆ, ਇਹ ਆਪਣੇ ਕੋਲ ਹੁਸੈਨਪੁਰ, ਲਾਂਬੜਾ, ਸਿੰਘਾ, ਲਾਂਬੜੀ, ਇਹਦੇ ਵਿੱਚੋਂ ਆਮ ਪਾਰਟੀ ਮੈਡਮ ਇੱਥੋਂ ਬਲਾਕ ਸੰਮਤੀ ਜਿੱਤ ਗਈ ਆ।
ਠੀਕ ਹੈ।
ਲਾਂਬੜੇ ਦੇ ਵਿੱਚੋਂ ਆਮ ਪਾਰਟੀ ਨੂੰ 233 ਵੋਟਾਂ ਪਈਆਂ, ਅਕਾਲੀਆਂ ਨੂੰ 60 ਤੇ ਬੀਜੇਪੀ ਨੂੰ 121 ਵੋਟਾਂ।
ਠੀਕ ਹੈ।
ਹਾਂਜੀ ਮੈਡਮ।
ਤੇ ਜਿਹੜੀ ਭਾਜਪਾ ਹੈ ਫਿਰ ਉਹ ਅਕਾਲੀਆਂ ਤੋਂ ਅੱਗੇ ਨਿਕਲ ਰਹੀ ਹੈ?
ਨਹੀਂ ਮੈਡਮ, ਜਿਹੜਾ ਇੱਥੇ ਰੁਝਾਨ ਆ, ਜਿਹੜੇ ਇੱਥੇ ਦਾ ਇਹ ਅੱਗੇ ਆ, ਅਕਾਲੀ ਦਲ 406 ਵੋਟਾਂ ਪਈਆਂ ਆ ਪੰਜਾਂ ਪਿੰਡਾਂ ਦੇ ਵਿੱਚੋਂ ਤੇ ਇਹਨੂੰ ਬੀਜੇਪੀ ਨੂੰ ਪਈਆਂ 248 ਵੋਟਾਂ ਮੈਡਮ।
ਠੀਕ ਹੈ।
ਹਾਂਜੀ ਮੈਡਮ।
ਆਮ ਆਦਮੀ ਅੱਗੇ ਆ ਜੀ ਮੈਡਮ ਜੀ।
ਠੀਕ ਹੈ।
ਹਾਂਜੀ।
ਤੇ ਤੁਸੀਂ ਆਮ ਆਦਮੀ ਨੂੰ ਸਪੋਰਟ ਕਰਦੇ ਹੋ?
ਹਾਂਜੀ ਮੈਡਮ, ਅਸੀਂ ਆਮ ਪਾਰਟੀ ਨੂੰ ਸਪੋਰਟ ਕਰਦੇ।
ਜੰਡਿਆਲੇ ਤੋਂ ਆਏ ਆ ਜੀ, ਜਾਂ ਭਾਈ ਯੂਥ ਪ੍ਰਧਾਨ ਆ ਜੀ ਆਪਣੇ।
ਠੀਕ ਹੈ।
ਹਾਂਜੀ।
ਤੇ ਪਰ ਇੱਥੇ ਵਿਰੋਧੀ ਧਿਰਾਂ ਨਾ ਬਹੁਤ ਕਹਿੰਦੀਆਂ ਨੇ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਦੁਬਾਰਾ ਜਿੱਤ ਨਹੀਂ ਹਾਸਲ ਹੋਈ।
ਮੈਡਮ ਦੇਖੋ ਜੀ, ਵਿਰੋਧੀ ਧਿਰ ਦਾ ਤਾਂ ਹਰੇਕ ਦਾ ਕੰਮ ਹੀ ਹੁੰਦਾ, ਆਪਾਂ ਇੱਦਾਂ ਕਿਸੇ ਨੂੰ ਨਹੀਂ ਕਹਿ ਸਕਦੇ, ਹਰੇਕ ਦਾ ਹੱਕ ਆ ਬੋਲਣ ਦਾ। ਬਾਕੀ ਲੋਕਾਂ ਦੇ ਸਾਹਮਣੇ ਆ ਜਿਹੜੇ ਕੰਮ ਕੀਤੇ ਵੀ ਆ, ਜਿਹੜੇ ਰਹਿੰਦੇ ਵੀ ਆ, ਉਹ ਵੀ ਕੰਮ ਜ਼ਰੂਰ ਹੋਊਗੇ ਜੀ ਸਾਰੇ। ਇਹ ਨਹੀਂ ਹੈਗਾ ਵੀ ਕੰਮ ਨਹੀਂ ਹੋਊਗੇ, ਜਿਹੜੇ ਕੰਮ ਲੋਕਾਂ ਦੇ ਰਹਿੰਦੇ ਵੀ ਆ, ਜਿਹੜੇ ਵੀ ਕੰਮ ਆ, ਉਹ ਸਾਰੇ ਹੋਊਗੇ ਪਹਿਲ ਦੇ ਆਧਾਰ ਦੇ ਉੱਤੇ। ਹਾਂਜੀ।
ਇੱਕ ਖਬਰ ਦਾ ਤੁਹਾਨੂੰ ਪਤਾ ਹੋਵੇਗਾ ਕਿ ਪਰਸੋਂ ਮੋਹਾਲੀ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ, ਰਾਣਾ ਬਲਾਚੌਰੀਆ ਦਾ ਕਤਲ ਕੀਤਾ ਗਿਆ। ਇਸ ਮਾਮਲੇ ਸੰਬੰਧੀ ਕੁਝ ਕਹਿਣਾ ਚਾਹੋਗੇ?
ਮੈਡਮ, ਇਹਦੇ ਵਿੱਚ ਦੇਖੋ ਜੀ, ਹੁਣ ਇਨਵੈਸਟੀਗੇਸ਼ਨ ਚੱਲਣ ਡਈ ਆ, ਇਹਦੇ ਵਿੱਚ ਸਾਰਾ ਆਪਾਂ ਨੂੰ ਪਤਾ ਲੱਗ ਜਾਣਾ, ਪਰ ਇਹ ਜੋ ਵੀ ਚੀਜ਼ ਹੋਈ ਆ ਉਹ ਬਹੁਤ ਵੱਡੀ ਗਲਤ ਆ। ਦੇਖੋ ਜੀ, ਇੱਕ ਕਬੱਡੀ ਇੱਦਾਂ ਦੀ ਖੇਡ ਸੀ ਜਿਹੜੀ ਲੋਕੀ ਬਹੁਤ ਮਨ ਨਾਲ, ਪਸੰਦ ਨਾਲ, ਆਪਣੇ ਪੰਜਾਬ ਦੀ ਖੂਨ ਦੇ ਵਿੱਚ ਵਸੀ ਸੀ, ਪਰ ਅੱਜ ਜੋ ਆਹ ਚੀਜ਼ਾਂ ਹੋਣ ਲੱਗ ਪਈਆਂ, ਬਹੁਤ ਜ਼ਿਆਦਾ ਵੱਡੀ ਗਲਤ ਚੀਜ਼ਾਂ ਹੋਣ ਲੱਗ ਪਈਆਂ। ਇਸ ਕਰਕੇ ਕਿਸੇ ਨੇ ਕਬੱਡੀ ਨਹੀਂ ਯੂਥ ਨੇ ਖੇਡਣੀ ਹੈਗੀ, ਕਿਸੇ ਨੇ ਦੇਖਣ ਨਹੀਂ ਜਾਇਆ ਕਰਨਾ। ਇਹਦੀ ਆਪਾਂ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਆ ਜੋ ਵੀ ਆ ਚੀਜ਼ ਹੋਣ ਡਈ ਆ, ਬਹੁਤ ਮਾੜਾ ਹੋਇਆ ਉਸ ਵੀਰ ਦੇ ਨਾਲ ਮੈਡਮ।
ਪਿਛਲੇ ਕੁਝ ਮਹੀਨਿਆਂ ਦੇ ਵਿੱਚ 3 ਤੋਂ 4 ਕਤਲ ਜਿਹੜੇ ਕਬੱਡੀ ਪਲੇਅਰਸ ਦੇ ਹੋ ਚੁੱਕੇ ਨੇ ਤੇ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਕਿ ਸਰਕਾਰ ਦੇ ਕੋਲੋਂ ਨਾ ਪੰਜਾਬ ਸਾਂਭਿਆ ਨਹੀਂ ਜਾ ਰਿਹਾ।
ਹਾਂਜੀ, ਦੇਖੋ ਮੈਡਮ, ਇਹ ਜਿਹੜਾ ਕਬੱਡੀ ਦੇ ਵਿੱਚ ਇਹ ਗੈਂਗਸਟਰਵਾਦ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਿਆ ਆ, ਇਹ ਤਾਂ ਆਪਾਂ ਨੂੰ ਪਤਾ ਹੀ ਆ ਨਾ ਵੀ ਜੋ ਵੀ ਆ, ਇਹ 'ਤੇ ਹੁਣ ਇਨਵੈਸਟੀਗੇਸ਼ਨ ਚੱਲਦੀ ਆ, ਉਹ ਸਾਰਾ ਆਪਾਂ ਨੂੰ ਪਤਾ ਲੱਗ ਹੀ ਜਾਣਾ ਆ ਕੀ ਤੇ ਕਿਹਨੇ ਕੀ ਕੀਤਾ, ਕਿਹਨੇ ਕੀ ਕੀਤਾ। ਹਾਂਜੀ ਮੈਡਮ, ਬਸ।
ਤੇ ਗੱਲਬਾਤ ਅਸੀਂ ਇੱਥੇ ਕੀਤੀ ਹੈ, ਤੁਸੀਂ ਵੀ ਸੁਣਿਆ ਹੈ ਕਿ ਇੱਥੇ ਜੋ ਆਮ ਆਦਮੀ ਪਾਰਟੀ ਦੇ ਸਮਰਥਕ ਪਹੁੰਚੇ ਨੇ, ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਬਾਕੀ ਸਿਆਸੀ ਪਾਰਟੀਆਂ ਨਾਲੋਂ ਅੱਗੇ ਚੱਲ ਰਹੀ ਹੈ। ਤੇ ਇੱਥੇ ਹੋਰ ਵੀ ਲੋਕ ਮੌਜੂਦ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਇੱਥੇ ਜਿੱਤ ਹਾਸਲ ਹੋਈ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤੇ
ਕੈਂਡੀਡੇਟ ਜੀ ਫੂਲਪੁਰ ਤੋਂ, ਫੂਲਪੁਰ ਕੈਂਟ ਜ਼ੋਨ ਚੋਂ।
ਅੱਜ ਕਰੋ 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 ਕਰੋ।
ਫੂਲਪੁਰ ਕੈਂਟ ਜ਼ੋਨ ਤੋਂ ਇਹਨਾਂ ਨੂੰ ਜਿੱਤ ਹਾਸਲ ਹੋਈ ਹੈ ਬਲਾਕ ਸੰਮਤੀ ਚੋਣਾਂ ਦੇ ਵਿੱਚ। ਤੇ ਸਤਿ ਸ਼੍ਰੀ ਅਕਾਲ ਮੈਮ, ਤੁਹਾਨੂੰ ਜਿੱਤ ਹਾਸਲ ਹੋਈ ਹੈ, ਪਹਿਲਾਂ ਤਾਂ ਬਹੁਤ-ਬਹੁਤ ਵਧਾਈਆਂ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਵੀ ਜੀ।
ਕਿਹੜੀ ਪਾਰਟੀ ਤੋਂ ਸੀ ਜੀ ਤੁਸੀਂ?
ਆਮ ਪਾਰਟੀ ਤੋਂ।
ਆਮ ਪਾਰਟੀ।
ਆਮ ਆਦਮੀ ਪਾਰਟੀ।
ਹਾਂਜੀ,
ਠੀਕ ਹੈ, ਤੇ ਹੁਣ ਜਿੱਤ ਕੇ ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ।
ਤੇ ਠੀਕ ਹੈ, ਸਰ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤਾਂ ਮੁਬਾਰਕਾਂ ਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਹੋਰ ਤੁਹਾਨੂੰ ਜਿੱਤ ਕੇ ਕਿਵੇਂ ਲੱਗ ਰਿਹਾ? ਤੁਹਾਡੀ ਮਿਸਿਸ ਜਿੱਤੇ ਨੇ।
ਨਹੀਂ, ਮੇਰੀ ਮਿਸਿਸ ਨਹੀਂ, ਮੇਰੀ ਭਾਬੀ ਜੀ ਹੈ ਜੀ।
ਠੀਕ ਹੈ,
ਮੈਂ ਧਨਾਲ ਖੋਰ ਤੋਂ, ਮੇਰੀ ਮਿਸਿਸ ਸਰਪੰਚ ਆ।
ਠੀਕ ਹੈ।
ਹਾਂਜੀ।
ਤੇ ਹੁਣ ਤੁਸੀਂ ਆਪਣੇ ਇਲਾਕੇ ਦੇ ਵਿੱਚ ਕੀ ਕੁਝ ਵਿਕਾਸ ਦਾ ਕੰਮ ਕਰੋਗੇ?
ਪਾਰਟੀ ਵੱਲੋਂ ਅਸੀਂ ਜਿੰਨਾ ਵੀ ਫੰਡ ਵਾ ਜਿਹੜਾ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਥਰੂ ਜਿੰਨਾ ਵੀ ਹੈਗਾ ਅਸੀਂ ਲੈ ਕੇ ਆਵਾਂਗੇ। ਜਿੰਨੇ ਵੀ ਸਾਡੇ ਪਿੰਡ ਦੇ ਪੰਜ ਪਿੰਡ ਆ ਸਾਡੇ, ਜਿੰਨੇ ਵੀ ਵਿਕਾਸ ਵੱਧ ਤੋਂ ਵੱਧ ਕਰਾਂਗੇ ਅਸੀਂ।
ਠੀਕ ਹੈ। ਤੇ ਇਸ ਤੋਂ ਇਲਾਵਾ ਤੁਸੀਂ ਕੁਝ ਸੋਚਿਆ ਹੈ ਕਿ ਤੁਸੀਂ ਆਪਣੇ ਪਿੰਡ ਦੇ ਵਿੱਚ ਕੀ ਕੁਝ ਕਰਨਾ ਹੈ, ਸਿੱਖਿਆ ਪ੍ਰਤੀ ਜਾਂ ਫਿਰ ਹੋਰ ਵੀ ਜਿਹੜੇ ਲੋਕਾਂ ਨੂੰ ਜਿਵੇਂ ਰੁਜ਼ਗਾਰ ਮਿਲ ਸਕੇ ਜਾਂ ਕੁਝ ਵੀ ਆਪਣੇ ਪਿੰਡ ਬਾਰੇ ਤੁਸੀਂ ਕੁਝ ਸੋਚਿਆ ਹੋਵੇ?
ਵੈਸੇ ਤਾਂ ਸਾਡੇ ਨਾ ਗਰੁੱਪ ਚੱਲਦੇ ਪਏ ਆ ਤੇ ਸਾਡੇ ਇੱਕ ਗਰਾਊਂਡ ਦਾ ਕੰਮ ਸੀਗਾ, 66 ਫੁੱਟ ਦੇ ਸਾਡੀ ਗਰਾਊਂਡ ਪੈਂਦੀ ਆ। ਉਹ ਪਹਿਲਾਂ ਹੀ ਮੈਡਮ ਭੈਣ ਜੀ ਰਾਜਵਿੰਦਰ ਥੜਾ, ਉਹਨਾਂ ਨੇ ਪਹਿਲਾਂ ਹੀ ਉਹ ਸਾਡੀ ਮੰਗ ਪੂਰੀ ਕਰਤੀ। ਸਾਡਾ 50,75,000 ਦਾ ਉਹ ਗਰਾਊਂਡ ਦਾ ਸਟੇਡੀਅਮ ਵਾਸਤੇ ਪੈਸੇ ਮਨਜ਼ੂਰ ਕਰਾਤੇ ਉਹਨੇ। ਬਾਕੀ ਸਾਡੇ ਸੋਲਿਡ ਬੇਸ ਦੇ ਆ, ਪਿੰਡਾਂ ਦੇ ਆ ਕੰਮ, ਜਿੰਨੇ ਵੀ ਗ੍ਰਾਂਟਾਂ ਸਾਨੂੰ ਆ ਚੁੱਕੀਆਂ ਆ।
ਠੀਕ ਹੈ। ਤੇ ਗੱਲਬਾਤ ਅਸੀਂ ਇੱਥੇ ਕੀਤੀ ਹੈ ਇਹਨਾਂ ਦੇ ਨਾਲ ਤੇ ਜਿੱਤ ਜਿਹੜਾ ਹੈ ਉਹ ਇੱਥੇ ਹਾਸਲ ਹੋਈ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਜਿਨ੍ਹਾਂ ਨੇ ਜਿੱਤ ਹਾਸਲ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਇਲਾਕੇ ਉਹਨਾਂ ਦੇ ਅੰਡਰ ਆਉਣਗੇ, ਉਹਨਾਂ ਦਾ ਵਿਕਾਸ ਜਿਹੜਾ ਹੈ ਉਹ ਕੀਤਾ ਜਾਏਗਾ। ਤੇ ਜੋ ਵੀ ਹੁਣ ਨਤੀਜਿਆਂ ਸੰਬੰਧੀ ਨਵੀਂ ਅਪਡੇਟ ਸਾਹਮਣੇ ਆਏਗੀ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ, ਪਰ ਤਦ ਤੱਕ ਤੁਸੀਂ ਜੁੜੇ ਰਹੋ RPD24 ਦੇ ਨਾਲ।
ਮੈਂ ਵੀ ਹੋ ਜਾਵਾਂ ਲਾਈਵ ਭਾਜੀ।
ਮੈਡਮ ਜੀ, ਇਹ ਸਾਡੇ ਬਲਾਕ ਪ੍ਰਧਾਨ ਨੇ ਤੀਹਾਂ ਪਿੰਡਾਂ ਦੇ ਭਾਜੀ ਰੋਕੀ ਜੀ, ਆਮ ਪਾਰਟੀ ਦੇ। ਉਹਨਾਂ ਨਾਲ ਕਰੋ। ਹਾਂਜੀ, ਮਨਦੀਪ ਰੋਕੀ ਜੀ, ਬਲਾਕ ਦੀਆਂ ਪਿੰਡਾਂ ਦੇ।
ਮਨਦੀਪ ਰੋਕੀ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਹਾਲ ਚਾਲ ਹੈ ਤੁਹਾਡਾ?
ਬਸ ਬਹੁਤ ਵਧੀਆ ਜੀ।
ਤੇ ਜਿੱਤ ਹਾਸਲ ਹੋਈ ਹੈ ਉਮੀਦਵਾਰ ਨੂੰ, ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਬਹੁਤ ਹੀ ਅੱਛਾ ਲੱਗ ਰਿਹਾ ਜੀ। ਸਵੇਰ ਦਾ 3 ਵਜੇ ਦਾ ਰਾਤ ਉੱਠ ਕੇ ਬੈਠੇ ਹੋਏ ਆ ਵੀ ਹੁਣ ਇਲੈਕਸ਼ਨ ਆ, ਪੰਜ ਪਿੰਡਾਂ ਵਾਲੀ ਸੀਗੀ ਇਹਨਾਂ ਦੀ ਬਲਾਕ ਸੰਮਤੀ ਦੀ। ਮੈਂ ਹੈਗਾ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ, ਮੇਰੇ ਕੋਲ ਤਿੰਨ ਬਲਾਕ ਆ ਤੇ ਇਹ ਬਲਾਕ ਮੇਰਾ ਜ਼ਿਆਦਾ ਕ੍ਰਿਟੀਕਲ ਸੀਗਾ, ਫਸਿਆ ਪਿਆ ਸੀ, ਉਹ ਕਾਂਗਰਸ ਵੋਟ ਸਾਰੀ ਸੀਗੀ।
ਅੱਛਾ ਜੀ,
ਪਰ ਸਾਨੂੰ ਬਹੁਤ ਅੱਛਾ ਫਤਵਾ ਮਿਲਿਆ ਆ ਆਮ ਆਦਮੀ ਪਾਰਟੀ ਦੇ ਕੰਮ ਦੇਖ ਕੇ। ਸਾਰੇ ਲੋਕਾਂ ਦੇ ਅਸੀਂ ਬਾਲਿਆਂ ਵਾਲੇ ਮਕਾਨਾਂ ਦੇ ਕੰਮ ਕੀਤੇ ਸਾਰੇ, ਜਿਹੜੇ ਹੜ੍ਹਾਂ ਦੇ ਵਿੱਚ ਹੈਲਪ ਕੀਤੀ ਸਾਰਿਆਂ ਦੀ, ਮਤਲਬ ਸਾਡੇ ਕੰਮ ਨੂੰ ਵੋਟ ਪਈ ਆ। ਸਾਡੀ ਪੰਜਾਬ ਸਰਕਾਰ ਨੇ ਕੰਮ ਕੀਤੇ ਆ। ਮੇਨ ਚੀਜ਼ ਜਿਹੜੇ ਸਾਡੇ ਹਲਕਾ ਕੈਂਟ ਦੇ ਵਿੱਚ ਨਾ ਸਾਡੇ ਭੈਣ ਜੀ ਰਾਜਵਿੰਦਰ ਕੌਰ ਥਿਆੜਾ ਜੀ, ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਜੀ, ਸਾਨੂੰ ਕੋਈ ਮੁਸ਼ਕਲ ਆਉਣ ਨਹੀਂ ਦਿੰਦੇ। ਹੁਣ ਇਹ ਭੈਣ ਜੀ ਆ, ਇਹ ਸਾਡੇ ਨਾਲ ਕਾਂਗਰਸ ਚੋਂ ਆਏ ਆ ਤੇ ਅਸੀਂ ਮਤਲਬ ਨਾਲ ਤੁਰੇ ਆ ਤੇ ਇਹਨਾਂ ਨੂੰ ਬਹੁਤ ਹੀ ਕਹਿ ਲਓ ਵੀ ਇੱਕ ਸਾਰਿਆਂ ਨੇ ਇਹਨਾਂ ਨੂੰ ਲਾਈਕ ਕੀਤਾ ਤੇ ਵੋਟ ਪਾਈ ਆ।
ਠੀਕ ਹੈ,
171 ਵੋਟ ਨਾਲ ਹੀ ਜਿੱਤੇ ਆ, 1300 ਦੇ ਵਿੱਚੋਂ 171 ਲੀਡ ਮਿਲੀ ਆ ਤੇ ਬਹੁਤ ਅੱਛਾ ਲੱਗਾ ਆ।
ਠੀਕ ਹੈ,
ਤੁਹਾਡੇ ਚੈਨਲ ਨਾਲ ਗੱਲ ਕਰਕੇ ਅੱਛਾ ਲੱਗਿਆ ਸਾਨੂੰ।
ਠੀਕ ਹੈ। ਤੇ ਪਰ ਦੂਸਰੇ ਪਾਸੇ ਵਿਰੋਧੀ ਧੜੇ ਅਜਿਹੇ ਨੇ ਜਿਹੜੇ ਕਿ ਆਮ ਆਦਮੀ ਪਾਰਟੀ ਖਿਲਾਫ ਬਹੁਤ ਬੋਲਦੇ ਨੇ।
ਦੇਖੋ ਜੀ, ਜਿਨ੍ਹਾਂ ਨੇ ਬੋਲਣਾ ਹੈ ਉਹਨਾਂ ਨੇ ਬੋਲਣਾ ਹੀ ਆ। ਹੁਣ ਕਲਾਸ ਦੇ ਵਿੱਚ ਕੋਈ ਵੀ ਬੱਚਾ ਜਿਹੜਾ ਫਸਟ ਆਉਂਦਾ, ਜਿਹੜਾ ਪਿੱਛੇ ਆਉਂਦਾ ਆ, ਉਹਨੇ ਤਾਂ ਇਹੀ ਕਹਿਣਾ ਨਾ ਮੈਂ ਪੜ੍ਹਿਆ ਤਾਂ ਸੀਗਾ ਪਰ ਮੇਰੇ ਤੋਂ ਨੰਬਰ ਨਹੀਂ ਆਏ। ਅਸੀਂ ਕੰਮ ਕਰਦੇ ਆ, ਲੋਕੀ ਸਾਨੂੰ ਪਸੰਦ ਕਰ ਰਹੇ ਆ, ਸਾਡੀ ਸਰਕਾਰ ਨੂੰ ਪਸੰਦ ਕਰ ਰਹੇ ਆ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਹੁਣ 70 ਸਾਲ ਰਾਜ ਕੀਤਾ ਸਰਕਾਰਾਂ ਨੇ, ਹੁਣ ਸਾਡੇ ਸਿਰਫ 3.5 ਸਾਲ ਹੋਏ ਆ। ਉਹ 3.5 ਸਾਲ 'ਚ ਕਹੀ ਜਾਂਦੇ ਕੰਮ ਨਹੀਂ ਹੋ ਰਹੇ, ਕੰਮ ਨਹੀਂ ਹੋ ਰਹੇ। ਆ 1100 ਬੀਬੀਆਂ ਨੂੰ ਨਹੀਂ ਲਾਇਆ, ਸਭ ਕੁਝ ਲੱਗੂਗਾ। ਸਾਡੇ ਸੀਐਮ ਸਾਹਿਬ ਨੇ ਕਿਹਾ ਆਉਣ ਵਾਲੇ ਸਮੇਂ ਆ ਮਾਰਚ ਦੇ ਵਿੱਚ 1100 ਰੁਪਈਆ ਵੀ ਲੱਗੂਗਾ। ਜਿਹੜੇ ਕੰਮ ਪੈਂਡਿੰਗ ਸਾਡੇ ਜਿਹੜੇ ਕਹੇ ਹੋਏ ਆ ਸਾਰੇ ਪੂਰੇ ਹੋ ਗਏ।
ਤੇ ਇਸ ਗੱਲ ਤੋਂ ਤਾਂ ਵੈਸੇ ਪੰਜਾਬ ਦੀਆਂ ਬੀਬੀਆਂ ਨੂੰ ਵੀ ਬਹੁਤ ਨਾਰਾਜ਼ਗੀ ਹੈ ਕਿ 1100 ਰੁਪਏ ਦਾ ਕਹਿ ਕੇ ਵੋਟ ਲਈ ਸੀ ਪਰ 1100 ਰੁਪਇਆ ਮਿਲਿਆ ਨਹੀਂ।
ਦੇਖੋ ਜੀ, 1100 ਕਹਿ ਕੇ ਵੋਟ ਨਹੀਂ ਲਈ ਸੀ, ਇਹ ਕਿਹਾ ਸੀ ਕਿ ਸਰਕਾਰ ਆਊਗੀ ਤੇ ਅਸੀਂ ਇਹ ਕੰਮ ਕਰਾਂਗੇ। ਸਭ ਤੋਂ ਪਹਿਲਾ ਕੰਮ ਸੀਗਾ, ਦੇਖੋ ਇਹ ਜ਼ਰੂਰੀ ਨਹੀਂ ਆਪਾਂ ਸਾਰੇ ਐਸਸੀ ਭਾਈਚਾਰੇ ਨੂੰ ਪਹਿਲਾਂ ਹੁੰਦੇ ਸੀਗੇ ਜਿੱਦਾਂ ਬਿੱਲ ਮਾਫ। ਸਾਡੀ ਆਮ ਆਦਮੀ ਪਾਰਟੀ ਸਰਕਾਰ ਨੇ ਕਿਸੇ ਨਾਲ ਕੋਈ ਫਰਕ ਨਹੀਂ ਕੀਤਾ। ਹਰ ਇੱਕ ਪਾਰਟੀ ਦੇ ਜਿੰਨੇ ਵੀ ਆ, ਜਨਰਲ ਆ, ਬੀਸੀ ਆ, ਐਸਸੀ ਆ, ਸਾਰਿਆਂ ਨੂੰ 600 ਯੂਨਿਟ ਮਾਫ ਆ। ਇਹ ਤੁਹਾਨੂੰ ਵੀ ਪਤਾ, ਤੁਹਾਡੇ ਵੀ ਸ਼ਾਇਦ ਮਾਫ ਹੋਊਗੀ ਹਨਾ, ਸਾਰਿਆਂ ਲਈ ਮਾਫ ਆ। ਇਹ ਕੰਮ ਹੀ ਆ। 70 ਸਾਲ ਦੇ ਵਿੱਚ ਮੇਰੀ ਉਮਰ ਹੈਗੀ ਆ ਜੀ 48 ਸਾਲ, ਮੈਨੂੰ ਤਾਂ ਕਦੀ ਮਾਫ ਮਿਲਿਆ ਨਹੀਂ ਬਿੱਲ। ਪਹਿਲੀ ਸਰਕਾਰ ਜਿਹਨੇ ਕੀਤਾ। ਅਸੀਂ 1100 ਨੂੰ ਰੋਂਦੇ ਆ, ਮੇਰਾ ਮਹੀਨੇ ਦਾ 4000 ਬਿੱਲ ਬਚ ਰਿਹਾ। ਮੈਂ 1100 ਵੱਲ ਦੇਖੂੰਗਾ ਹੀ ਨਹੀਂ। ਬੀਬੀਆਂ ਨਾਲ ਗੱਲ ਕੀਤੀ, ਅਸੀਂ ਵੋਟਾਂ ਮੰਗ ਰਹੇ ਸੀਗੇ, ਉਹਨਾਂ ਨੂੰ ਪੁੱਛਿਆ ਮੈਂ ਤੁਹਾਡਾ ਕਿੰਨਾ ਬਿੱਲ ਬਚ ਰਿਹਾ ਆ? ਕਹਿੰਦੇ 4000 ਰੁਪਇਆ ਸਾਡਾ ਮਹੀਨੇ ਦਾ ਬਚ ਰਿਹਾ ਦੋ ਇੱਕ ਬਿੱਲ ਪਿੱਛੇ। ਤੇ ਮੈਂ ਕਿਹਾ 1100 ਰੁਪਇਆ। ਇੱਕ ਮੈਨੂੰ ਲੇਡੀ ਮਿਲੀ ਸੀਗੇ, ਵੋਟਾਂ ਮੰਗਦੇ ਸੀਗੇ, ਮੈਂ ਕਿਹਾ ਬੀਬੀ ਤੁਹਾਡਾ 1100 ਰੁਪਇਆ ਅਸੀਂ ਲਵਾ ਦੇਣਾ ਮਾਰਚ 'ਚ ਤੇ ਸਾਨੂੰ ਸਪੋਰਟ ਕਰਿਓ। ਉਹ ਕਹਿੰਦੀ ਪੁੱਤ ਦੇਖ ਆ ਜਿਹੜੀ ਆ ਰੋਡ ਦੇ ਵਿੱਚ ਆਹ ਐਕਸੀਡੈਂਟ ਹੁੰਦੇ ਆ, ਮੇਰਾ ਹੀ ਮੁੰਡਾ ਐਕਸੀਡੈਂਟ ਨਾਲ ਮਰਦਾ ਸੀਗਾ ਤੇ ਗੱਡੀ ਆਈ ਜਿਹੜੀ ਭਗਵੰਤ ਮਾਨ ਨੇ ਲਾਈ ਹੋਈ ਆ, ਉਹਨੂੰ ਗਹਿਣਾ ਨਹੀਂ ਆਇਆ। ਉਹਨੇ ਕਿਹਾ ਜਿਹੜੀ ਭਗਵੰਤ ਮਾਨ ਨੇ ਆਈ ਉਹ ਲੈ ਗਈ, ਹਸਪਤਾਲ ਦੇ ਬਚਿਆ, ਮੇਰਾ ਮੁੰਡਾ ਹੁਣ ਕਮਾਉਂਦਾ ਪਿਆ ਆ, ਕੰਮ ਕਰ ਰਿਹਾ ਆ। ਉਹ ਕਿਹਦੇ ਕਰਕੇ? ਸਰਕਾਰ ਕਰਕੇ। ਮੈਂ 1100 ਨੂੰ ਕਰਨਾ, ਮਤਲਬ ਇਦਾਂ ਸੋਚ ਵਾਲੇ ਵੀ ਹੈਗੇ ਆ। 1100 ਵੀ ਲੱਗੂਗਾ, ਸਭ ਕੁਝ ਹੋਊਗਾ, ਸਾਡੇ ਪੈਸੇ ਆ, ਜਨਤਾ ਦੇ ਆ, ਸਰਕਾਰ ਦਊਗੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਗੱਲਬਾਤ ਅਸੀਂ ਕੀਤੀ ਹੈ, ਤੁਸੀਂ ਸੁਣਿਆ ਹੈ ਕਿ ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਸਮਰਥਕ ਨੇ ਉਹ ਪਹੁੰਚ ਚੁੱਕੇ ਨੇ।
ਉਹ ਆਪਾਂ ਬਾਅਦ ਚ ਲੈ ਲੈਂਦੇ ਆ।
ਮੈਂ ਇੱਥੇ ਰੁਕਣਾ ਹਜੇ, ਮੇਰੀ ਅਜੇ ਕੋਲ ਆਉਣੀ ਹਜੇ, ਮੇਰੇ ਪ੍ਰਤਾਪਰੇ ਦੇ ਵੀ ਆਉਣੇ ਆ।
ਦੁਆਬਾ ਕਾਲਜ ਦੇ ਬਾਹਰ ਅਸੀਂ ਇਸ ਵੇਲੇ ਖੜੇ ਹਾਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ ਆਪਣੀ ਆਪਣੀ ਪਾਰਟੀ ਦੇ ਸਮਰਥਨ ਦੇ ਵਿੱਚ ਲੋਕ ਇੱਥੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦੁਆਬਾ ਕਾਲਜ ਦੀਆਂ ਜਿਹੜੀਆਂ ਉਹ ਵਿਖਾਈਆਂ ਜਾ ਰਹੀਆਂ ਨੇ। ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਜਿਹੜੀਆਂ ਉਹ 14 ਦਸੰਬਰ ਨੂੰ ਪਈਆਂ ਸੀ ਤੇ ਅੱਜ ਬੁੱਧਵਾਰ ਵੋਟਾਂ ਦੀ ਗਿਣਤੀ ਲਗਾਤਾਰ ਜਾਰੀ ਹੈ। ਤੇ ਹੁਣ ਇੱਥੇ ਹੋਰ ਵੀ ਜੋ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਉਹਨਾਂ ਤੋਂ ਜਾਣਾਂਗੇ ਕਿ ਕਿਹੋ ਜਿਹਾ ਉਹਨਾਂ ਨੂੰ ਲੱਗ ਰਿਹਾ ਹੈ ਕਿ ਉਹਨਾਂ ਦੀ ਪਾਰਟੀ ਨੂੰ ਜਿਹੜਾ ਵੋਟਾਂ ਮਿਲ ਰਹੀਆਂ ਨੇ, ਜਿੱਤ ਹਾਸਲ ਹੋ ਰਹੀ ਹੈ। ਤੇ ਦੁਆਬਾ ਕਾਲਜ ਦੇ ਬਾਹਰ ਅਸੀਂ ਇਸ ਵੇਲੇ ਇੱਥੇ ਮੌਜੂਦ ਹਾਂ। 14 ਦਸੰਬਰ ਨੂੰ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋਈਆਂ ਸੀ, ਜਿਸ ਨੂੰ ਲੈ ਕੇ ਅੱਜ ਨਤੀਜੇ ਨਿਕਲ ਰਹੇ ਨੇ ਤੇ ਲਾਈਵ ਨਤੀਜੇ ਅਸੀਂ ਜਲੰਧਰ ਤੋਂ ਤੁਹਾਨੂੰ ਦੱਸ ਰਹੇ ਹਾਂ। ਇਸ ਵੇਲੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਚੱਲ ਰਹੀ ਹੈ। ਇਹ ਦੁਆਬਾ ਕਾਲਜ ਦੇ ਬਾਹਰ ਦੀਆਂ ਤਸਵੀਰਾਂ ਨੇ। ਜ਼ਿਲ੍ਹਾ ਪਰਿਸ਼ਦ ਦੇ 347 ਜ਼ੋਨਾਂ ਦੇ ਲਈ ਕੁੱਲ 1249 ਤੇ ਪੰਚਾਇਤ ਸਮਤੀਆਂ ਦੀਆਂ ਜੋ 2838 ਜ਼ੋਨਾਂ ਦੇ ਲਈ 12,814 ਦੇ ਕਰੀਬ ਉਮੀਦਵਾਰਾਂ ਦੀ ਕਿਸਮਤ ਦਾ ਜਿਹੜਾ ਫੈਸਲਾ ਹੋ ਰਿਹਾ ਹੈ। ਤੇ ਹੁਣ ਗੱਲਬਾਤ ਇੱਥੇ ਅਸੀਂ ਕਰਨ ਜਾ ਰਹੇ ਹਾਂ। ਇਹ ਪੰਜ ਵਾਰ ਦੇ ਪੰਚ ਨੇ। ਸਰ, ਉਧਰਲੀ ਸਾਈਡ ਕੈਮਰਾ ਹੈ ਜੀ।
ਚਾਰ ਵਾਰੀ ਆਪ ਬਣੇ ਆ ਜੀ, ਇੱਕ ਵਾਰੀ ਉਹਨਾਂ ਦੇ ਵਾਈਫ ਬਣੇ ਆ। ਪੰਜ ਵਾਰ ਘਰ ਚ ਪੰਚ ਹੀ, 25 ਸਾਲ ਹੋ ਗਏ ਆ।
ਠੀਕ ਹੈ, ਤੇ ਠੀਕ ਹੈ, ਤੇ ਤੁਸੀਂ ਪੰਜ ਵਾਰ ਪੰਚਾਇਤ ਦੇ ਜਿਹੜੇ ਮੁਖੀ ਬਣ ਚੁੱਕੇ ਹੋ, ਸਰਪੰਚ ਬਣ ਚੁੱਕੇ ਹੋ, ਪੰਚ ਬਣ ਚੁੱਕੇ ਹੋ, ਤੇ ਕੁਝ ਦੱਸੋ ਕਿ ਤੁਸੀਂ ਕਿਵੇਂ ਸ਼ੁਰੂਆਤ ਕੀਤੀ ਸੀ?
ਪੰਜ ਪੰਜ। ਸ਼ੁਰੂਆਤ ਤਾਂ ਜੀ ਦੇਖੋ, ਪਿੰਡ ਵਾਲਿਆਂ ਨੇ ਜ਼ੋਰ ਲਾਇਆ ਵੀ ਮੰਨ ਲਓ ਤੂੰ ਖੜਾ ਹੋ, ਖੜਾ ਹੋ। ਮੈਂ ਤਾਂ ਖੜਾ ਹੁੰਦਾ ਨਹੀਂ ਸੀ। ਚਲੋ ਮੈਂ ਹੁਣ ਗੁਰਦੁਆਰੇ ਦਾ ਪ੍ਰਧਾਨ ਵੀ ਮੈਨੂੰ 12 ਸਾਲ ਹੋ ਗਏ ਆ, ਤਾਂ ਬੜਾ ਲੋਕਾਂ ਦਾ ਸਾਥ ਦਿੰਦੇ ਲੋਕੀ।
ਠੀਕ।
ਹਾਂਜੀ, ਪਿੰਡ ਦਾ ਜਿੱਧਰੋਂ ਮਰਜ਼ੀ ਖੜ੍ਹ ਜਾਵਾਂ, ਲੋਕੀ ਜਿਤਾਉਂਦੇ ਆ।
ਤੇ ਹੁਣ ਰੁਝਾਨ ਕੀ ਕੁਝ ਸਾਹਮਣੇ ਆ ਰਹੇ ਨੇ?
ਰੁਝਾਨ ਹੁਣ ਜੀ ਆਮ ਪਾਰਟੀ, ਸਾਡੇ ਬਲਾਕ ਸੰਮਤੀ ਮੈਂਬਰ ਜਿੱਤ ਗਿਆ ਗੋਰਾ ਸੀਤਲ ਸਿੰਘ।
ਠੀਕ ਹੈ, ਤੇ ਉਹਨਾਂ ਦੀ ਜਿੱਤ ਜੋ ਹਾਸਲ ਹੋਈ ਹੈ, ਤੇ ਕੀ ਲੱਗਦਾ ਹੈ ਕਿ ਕੀ ਕੁਝ ਉਹਨਾਂ ਦੇ ਵੱਲੋਂ ਵਿਕਾਸ ਕਾਰਜ ਹੁਣ ਕੀਤੇ ਜਾਣਗੇ?
ਹਾਂਜੀ। ਹਾਂਜੀ, ਜੋ ਉਹਨਾਂ ਦੇ ਅੰਡਰ ਹੋਇਆ ਉਹ ਅਸੀਂ ਕਰਾਂਗੇ। ਅਸੀਂ ਪੰਚਾਇਤ 'ਚ ਵੀ ਕਰ ਰਹੇ ਹਾਂ, ਬਹੁਤ ਵਧੀਆ ਕੰਮ ਚੱਲਦਾ ਸਾਡਾ ਜੀ।
ਠੀਕ।
ਹਾਂਜੀ, ਹੁਣ ਸਾਡੇ ਜ਼ਿਲ੍ਹਾ ਪਰਿਸ਼ਦ ਵਾਲੇ ਸੋਮ ਲਾਲ, ਉਹ ਵੀ ਅੱਗੇ ਜਾ ਰਹੇ ਆ। ਹਾਂਜੀ।
ਤੇ 2027 ਦੀਆਂ ਚੋਣਾਂ ਸੰਬੰਧੀ ਕੁਝ ਕਹਿਣਾ ਚਾਹੋਗੇ ਕਿ ਕੀ ਲੱਗਦਾ ਹੈ, ਦੁਬਾਰਾ ਫਿਰ ਤੋਂ ਲੋਕ ਮੌਕਾ ਦੇਣਗੇ?
ਦੇਖੋ ਜੀ, ਜੇ ਕੰਮ ਵਧੀਆ ਹੋਊਗਾ ਤਾਂ ਦੇਣਗੇ ਮੌਕਾ ਜੀ। ਕੰਮ ਸਿਰ 'ਤੇ ਦੇਣੇ, ਜਿਹੜਾ ਮਰਜ਼ੀ ਹੋਵੇ ਜੀ।
ਪਰ ਵਿਰੋਧੀ ਧਿਰਾਂ ਬਹੁਤ ਬੋਲਦੀਆਂ ਨੇ ਕਿ ਕੰਮ ਕਰ ਨਹੀਂ ਰਹੇ।
ਨਹੀਂ ਚਲੋ ਜੀ, ਹਾਲੇ ਸਾਲ ਹੈ ਪਿਆ, ਕਰਨਗੇ ਜੀ।
ਠੀਕ ਹੈ, ਤੇ ਇੱਕ ਇਹ ਵੀ ਕਿਹਾ ਜਾਂਦਾ ਹੈ ਕਿ ਪੰਜਾਬ ਦਾ ਮਾਹੌਲ ਬਹੁਤ ਵਿਗੜ ਚੁੱਕਾ ਹੈ, ਨਸ਼ਾ ਬਹੁਤ ਵੱਧ ਗਿਆ ਹੈ, ਕਤਲ ਦੀਆਂ, ਗੁੰਡਾਗਰਦੀ ਦੀਆਂ ਜਿਹੜੀਆਂ ਵਾਰਦਾਤਾਂ ਨੇ ਉਹ ਵੀ ਬਹੁਤ ਵੱਧ ਚੁੱਕੀਆਂ ਨੇ।
ਉਹ ਤਾਂ ਦੇਖੋ ਜੀ ਹਰੇਕ ਸਰਕਾਰ ਦੇ ਵਿੱਚ ਹੁੰਦਾ ਆ। ਮੰਨ ਲਓ ਆਪਾਂ ਜੇ ਕਹੀਏ ਵੀ ਇਹਦੇ ਵਿੱਚ ਹੁੰਦਾ, ਸਾਰੀਆਂ 'ਚ ਹੀ ਹੁੰਦਾ ਹੈ, ਹਨਾ। ਹੁਣ ਮੰਨ ਲਓ ਉਦੋਂ ਕਾਂਗਰਸ ਪਾਰਟੀ 'ਚ ਜਦੋਂ ਸੀਗਾ ਆਪਣੇ ਕੀ ਸਾਡੇ ਬੇਅੰਤ ਸਿੰਘ, ਉਦੋਂ ਕੀ ਹਾਲ ਹੋਇਆ?
ਜੇ ਕਹੀਏ ਵੀ ਹੁਣ ਆਪਾਂ ਦੱਸਦੇ, ਉਦੋਂ ਕੀ ਕੁਛ ਹੋਇਆ, ਘਰਾਂ ਚੋਂ ਕੱਢ ਕੱਢ ਮੁੰਡੇ ਮਾਰੇ ਉਦੋਂ ਕਾਂਗਰਸ ਨੇ, ਹਨਾ। ਇਹ ਤਾਂ ਸਾਰੇ ਇੱਕ ਪਾਰਟੀ 'ਚ ਹੈ।
ਤੇ ਇਹਦਾ ਕੁਝ ਇਸ ਬਾਰੇ ਕੀ ਕੁਝ ਸਰਕਾਰ ਸੋਚ ਰਹੀ ਹੈ ਕਿ ਕਿਵੇਂ ਇਸ ਚੀਜ਼ ਨੂੰ ਠੀਕ ਕੀਤਾ ਜਾਵੇ?
ਹਾਂਜੀ, ਇਹ ਠੀਕ ਹੋ ਜਾਊਗਾ ਹੌਲੀ ਹੌਲੀ। ਆਪਾਂ ਵੀ ਕੱਲ੍ਹ ਸਰਕਾਰ ਦਾ ਨਹੀਂ, ਸਾਡਾ ਫਰਜ਼ ਵੀ ਬਣਦਾ ਨਾਲ ਜੀ। ਹਾਂਜੀ ਹਾਂਜੀ, ਇਕੱਲੀ ਸਰਕਾਰ ਦਾ ਨਹੀਂ, ਸਾਡਾ ਵੀ ਪਿੰਡਾਂ 'ਚ ਫਰਜ਼ ਬਣਦਾ, ਜੋ ਵੀ ਗਲਤ ਕੰਮ ਹੋ ਰਿਹਾ ਸਾਨੂੰ ਦੱਸਣਾ ਚਾਹੀਦਾ ਸਰਕਾਰ ਨੂੰ।
ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ। ਦੁਆਬਾ ਕਾਲਜ ਦੇ ਬਾਹਰ ਅਸੀਂ ਇਸ ਵੇਲੇ ਮੌਜੂਦ ਆ ਜਲੰਧਰ ਸ਼ਹਿਰ ਦੇ ਵਿੱਚ। ਤਸਵੀਰਾਂ ਤੁਹਾਨੂੰ ਕੈਮਰੇ ਦੇ ਵਿੱਚ ਦਿਖਾਈਆਂ ਜਾ ਰਹੀਆਂ ਨੇ। ਸਵੇਰ 8 ਵਜੇ ਤੋਂ ਜਿਹੜੀ ਗਿਣਤੀ ਹੈ ਉਹ ਕੀਤੀ ਜਾ ਰਹੀ ਹੈ ਤੇ ਕੁਝ ਕੁ ਸਮੇਂ ਦੇ ਵਿੱਚ ਸਭ ਕਲੀਅਰ ਹੋ ਜਾਏਗਾ ਕਿ ਕਿਹੜੀ ਪਾਰਟੀ ਨੂੰ ਬਹੁਮਤ ਮਿਲ ਰਹੀ ਹੈ, ਕਿਹੜੀ ਪਾਰਟੀ ਨੂੰ ਜਿੱਤ ਜਿਹੜੀ ਹੈ ਉਹ ਹਾਸਲ ਹੋਵੇਗੀ। ਜੋ ਵੀ ਨਵੀਂ ਅਪਡੇਟ ਨਤੀਜਿਆਂ ਸੰਬੰਧੀ ਸਾਹਮਣੇ ਆਵੇਗੀ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤਦ ਤੱਕ ਦੇ ਲਈ ਤੁਸੀਂ ਜੁੜੇ ਰਹੋ RPD24 ਦੇ ਨਾਲ।